ਸੱਚੀਆਂ ਤੇ ਖਰੀਆਂ ਗੱਲਾਂ ਭਰਾ ਪੰਡਤਾਂ ਦੇ ਮੂੰਹ ਤੋਂ ਕੁਹਾਣ ਲੱਗਿਆ। ਕਹਿੰਦਾ ਮੀਟ ਤਿੱਤਰ ਦਾ, ਸੁਹਾਗਾ ਕਿੱਕਰ ਦਾ ਔਰ ਕਟਾਪਾ ਛਿੱਤਰ ਦਾ, ਉਮਰਾਂ ਤੱਕ ਯਾਦ ਰਹਿੰਦੇ ਨੇ। ਮਰਦ ਨੂੰ ਤਾਨਾ, ਪੇਚ ਨੂੰ ਪਾਨਾ ਤੇ ਲੱਕੜ ਨੂੰ ਫਾਨਾ ਰਗੜ ਕੇ ਰੱਖ ਦਿੰਦੇ ਨੇ। ਚੋਰਾਂ, ਇੱਕ ਮਿੰਟ ਦੇ ਦਿਓ ਜੀ, ਇਹ ਮੁੰਡਿਆਂ ਦੀ ਫਰਮਾਇਸ਼ ਹੈ ਤੁਹਾਡੇ ਪਿੰਡ ਵਾਲਿਆਂ ਦੀ ਕਿ ਚੋਰਾਂ ਦਾ ਲੁੱਟਿਆ ਪੁਲਿਸ ਦਾ ਕੁੱਟਿਆ। ਦੀਪਕ ਜੀ ਠਾਕੁਰ ਸਾਹਿਬ, ਚੋਰਾਂ ਦਾ ਲੁੱਟਿਆ ਤੇ ਪੁਲਿਸ ਦਾ ਕੁੱਟਿਆ ਅਤੇ ਰੰਨਾਂ ਦਾ ਪੁੱਟਿਆ ਬੰਦੇ ਨੂੰ ਮਾਰ ਕੇ ਰੱਖ ਦਿੰਦੇ ਨੇ। ਹਾਂਜੀ, ਮਾਈਕ ਓਵਰ ਟੂ ਸਟੇਜ।
ਮਾਨਯੋਗ ਡਿਪਟੀ ਸੀਐਮ ਸਾਹਿਬ ਦੇ ਨਾਲ ਜਿੰਨਾ ਵੀ ਸਟਾਫ ਆਇਆ ਹੈ, ਉਹਨਾਂ ਦੇ ਅੱਗੇ ਬੇਨਤੀ ਹੈ ਕਿ ਉਹ ਆਪਣਾ ਆਪਣਾ ਸਨਮਾਨ ਮੰਚ ਤੇ ਆ ਕੇ ਪ੍ਰਾਪਤ ਕਰਨ। ਧੰਨਵਾਦ।
ਪਹਿਲੋ ਜੀ, ਉਧਰ ਕੁਸ਼ਤੀ ਸ਼ੁਰੂ ਹੋਣ ਚੱਲੀ ਹੈ। ਕਾਲੂ ਬਾੜ ਵਾਲਾ ਤੇ ਨਾਲ ਜੱਸਾ ਪਹਿਲਵਾਨ ਮਰੋੜ, ਸਵਰਗਵਾਸੀ ਸਰਦਾਰ ਗਰਨੇਕ ਸਿੰਘ ਜੀ ਚਾਹਲ ਹੋਰਾਂ ਦਾ ਸੁਪੁੱਤਰ ਹੈ ਕਾਲੂ ਬਾੜ ਵਾਲੀਆ। ਮਜਾਰੀ ਪਿੰਡ ਬੰਗਿਆਂ ਸ਼ਹਿਰ ਦੀ ਬੁੱਕਲ ਦੇ ਵਿੱਚ ਵਸਦਾ ਮਜਾਰੀ ਪਿੰਡ, ਉਹਦਾ ਵਸਨੀਕ ਹੈ ਨੌਜਵਾਨ ਹਰਮਿਲਨ ਚਹਿਲ ਕਾਲੂ ਬਾੜਵਾਲ ਆ, ਰਾਣੇ ਪਹਿਲਵਾਨ ਦਾ ਸ਼ਾਗਿਰਦ, ਮੀਰੀ ਪੀਰੀ ਅਖਾੜਾ ਬਾੜਵਾਲ। ਪਰ ਇਧਰ ਜੱਸਾ ਮਰੋੜ ਵਾਲਾ ਚਰਨਜੀਤ ਪਹਿਲਵਾਨ ਮਰੋੜ ਵਾਲੇ ਦਾ ਸ਼ਾਗਿਰਦ ਆ। ਮੈਦਾਨ ਦੇ ਵਿੱਚ ਕੁਸ਼ਤੀ ਜਿਹੜੀ ਸ਼ੁਰੂ ਹੋਈ ਹੈ।
ਵਾਹ ਜੀ ਵਾਹ। ਕਹਿੰਦਾ ਜਦ ਗੱਭਰੂ ਦੇ ਪੱਟ ਭਿੜਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕੀ ਵੀ ਗੱਲਾਂ ਕਰਦੇ ਨੇ, ਕੁਸ਼ਤੀ ਦੇ ਨੋਟ ਵੀ ਵਰਦੇ ਨੇ। ਪੰਜੇ ਦੇ ਵਿੱਚ 500 ਮਾਣ ਨੀ ਧੇਲੀ ਖੋਟੀ ਦਾ, ਓ ਸੁਖੀਆ ਵਜਣ ਤਾੜੀਆਂ
ਜਦ ਕੋਈ ਮੱਲ ਕੁਲਦਾ ਚੋਟੀ ਦਾ।
ਅੱਜ ਚੋਟੀ ਚੋਟੀ ਦੇ ਘਲਾਤੇ ਅਮਰੀਕ ਪਹਿਲਵਾਨ ਸਾਹੂਵਾਲ ਵਾਲੇ ਨੇ। ਵਾਕਈ ਜਿਹੜਾ ਇਤਿਹਾਸਕ ਦੰਗਲ ਬਣ ਗਿਆ। ਉਧਰ ਸਾਡੇ ਸ਼ਾਮ ਲਾਲ ਛੜੀ ਜੀ ਨੈਣਾ ਦੇਵੀ ਤੇ ਸਾਡੇ ਕਸ਼ਮੀਰ ਪਹਿਲਵਾਨ ਜੀ ਨੇ ਵੀ ਵੱਡੀਆਂ ਸੇਵਾਵਾਂ ਦਿੱਤੀਆਂ ਕੱਲ ਤੇ ਅੱਜ, ਬਹੁਤ ਬਹੁਤ ਧੰਨਵਾਦ ਹੈ। ਵਾਹ ਜੀ ਵਾਹ। ਕਹਿੰਦਾ ਚੱਕੀ ਦੇ ਪੁੜਾਂ ਵਾਂਗੂ ਪਾ ਕੇ ਲੰਗੋਟੇ ਮੱਲ
ਚੌੜੀਆਂ ਨੇ ਛਾਤੀਆਂ, ਮਾਰਦੇ ਨੇ ਥਾਪੀਆਂ, ਸਿਰ ਉਸਤਾਦ ਨੂੰ ਝੁਕਾ ਕੇ
ਨਾਮ ਰੱਬ ਦਾ ਧਿਆ ਕੇ ਆਉਂਦੇ ਨੇ ਖਾੜਿਆਂ 'ਚ ਨੱਚ ਟੱਪ ਛਾਲਾਂ ਮਾਰਦੇ।
ਆਓ ਸ਼ੇਰੇ ਗਿਆਨ ਮਜਾਰੀ ਸਿੰਘ ਹਸੇ ਤੇ ਯੁੱਧ ਹੋਣੇ ਆਓ ਯੁੱਧ ਹੋਣੇ ਆਰ ਪਾਰ ਦੇ ਯੁੱਧ ਹੋਣੇ।
ਕੁੰਨੀਆਂ ਵੇ ਆਰ ਪਾਰ ਦੇ। ਆਰ ਪਾਰ ਦੇ,
ਇਸ ਤੋਂ ਬਾਅਦ ਫਾਈਨਲ ਮੁਕਾਬਲਾ ਜਿਹੜਾ ਬਾਕੀ ਹੈ, ਦੋ ਵੱਡੀਆਂ ਮਾਲੀਆਂ ਜਿਨ੍ਹਾਂ ਚੋਂ ਇੱਕ ਮਾਲੀ ਜਿਹੜੀ ਚੱਲਦੀ ਹੈ। ਇਸ ਤੋਂ ਬਾਅਦ ਫਾਈਨਲ ਮੁਕਾਬਲਾ ਹੈ ਵਿਨਾਇਕ ਯੂਪੀ ਤੇ ਨਾਲ ਜਲਾਲ ਪਹਿਲਵਾਨ ਈਰਾਨ, ਈਰਾਨ ਦੀ ਧਰਤੀ ਦਾ ਅਖਾੜਾ ਮਰੋੜ।
ਆਦਰ ਬੈਂਸ ਹਰਮਿਲਨ ਸਿੰਘ ਕਾਲੂ ਚਹਿਲ ਪਰਿਵਾਰ ਵਾਲੇ ਨੇ ਤਿਆਰੀ ਖਿੱਚੀ ਹੋਈ ਹੈ, ਪਰ ਦੂਜੇ ਬੰਨੇ ਜੱਸਾ ਮਰੋੜ। ਕੀ ਭਾਵੀਤ ਦੀ ਗੱਲ ਸਮੇਂ ਦੀ ਹੈ।
ਵਾਕਈ ਸਮਾਂ ਦੱਸੂਗਾ ਕਿਹੜਾ ਜਿੱਤਦਾ ਕਿਹੜਾ ਹਾਰਦਾ। ਕਹਿੰਦਾ ਉਹੀ ਸੂਰਜਾਂ ਨੂੰ ਕਰਦੇ ਆ ਟਿੱਚਰਾਂ,
ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ,
ਹੌਲੀ ਹੌਲੀ ਵੇਖੀ ਰੁਸ਼ਨਾਉਣੀਆਂ ਉਹ ਦੁਨੀਆ ਤੇ ਕਰ ਲੈਣਾ ਕਬਜ਼ਾ, ਸ਼ੁਰੂਆਤਾਂ ਬੱਲਿਆ, ਸ਼ੁਰੂਆਤਾਂ ਬੱਲਿਆ।
ਕਾਲੀਆਂ ਜੋ ਰਾਤਾਂ ਬੱਲਿਆ, ਹਾਲੇ ਤਾਂ ਕਿ ਹਾਲੇ ਤਾਂ
ਸ਼ਾਬਾਸ਼ ਸ਼ਾਬਾਸ਼, ਮਾਰੋ ਹੱਲਾ ਨੌਜਵਾਨੋ, ਕਰੋ ਕੁਸ਼ਤੀ ਦਾ ਫੈਸਲਾ, ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਬਾਤ ਸਮੇਂ ਦੀ ਹੈ, ਜ਼ੋਰ ਤੇ ਜਵਾਨੀ ਦੀ ਖੇਡ ਹੈ। ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹੜੇ ਸ਼ਰੀਰਾਂ ਵਿੱਚ ਜ਼ੋਰ ਬਈ, ਉਂਝ ਪੈਸੇ ਧੇਲੇ ਸਭ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪਵੇ ਕਦੇ ਚੋਰ ਬਈ। ਕਿ ਚੂਰੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰਾ, ਉਹ ਮਾਰਾਂ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ, ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਟੀਕੇ ਲਾ ਕੇ ਨਾ ਦਲੇਰੀਆਂ ਵੀ ਆਉਂਦੀਆਂ, ਆਹ ਟੀਕੇ ਲਾ ਕੇ ਨਾ ਦਲੇਰੀਆਂ ਵੀ ਆਉਂਦੀਆਂ। ਸ਼ਾਬਾਸ਼ ਸ਼ਾਬਾਸ਼।
ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਹਰਮਿਲਨ ਸਿੰਘ ਕਾਲੂ ਤੇ ਜੱਸਾ ਮਰੋੜ, ਬੜੀ ਪਿਆਰੀ ਜਿਹੜੀ ਕੁਸ਼ਤੀ ਸ਼ੁਰੂ ਹੋਈ ਹੈ। ਵਾਹ ਜੀ ਵਾਹ। ਕਿ ਡੌਲਿਆਂ ਪੱਟਾਂ ਦੇ ਵਿੱਚ ਜਾਨ ਚਾਹੀਦੀ, ਫਿਰ ਗੁਰੂ ਕੋਲੋਂ ਸਿੱਖਿਆ ਤਮਾਮ ਚਾਹੀਦੀ। ਮੱਥਾ ਜੋ ਭਾਣ ਨਾਲ ਲਾਉਂਦਾ ਸੂਰਮਾ, ਉਹੀ ਰੁਸਤਮੇ ਹਿੰਦ ਅਖਵਾਉਂਦਾ ਸੂਰਮਾ।
ਉਹੀ ਰੁਸਤਮੇ ਹਿੰਦ ਅਖਵਾਉਂਦਾ ਸੂਰਮਾ। ਸ਼ਾਬਾਸ਼ ਸ਼ਾਬਾਸ਼।
ਕਹਿੰਦਾ ਸ਼ਰਮ ਸਿਆਣਪ ਸਾਦਗੀ,
ਤੈਨੂੰ ਗਹਿਣੇ ਮੁਟਿਆਰ ਦੇ,
ਘਰ ਵੱਲ ਜਾ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ,
ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ,
ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ,
ਨਹੀਂ ਰੋਲਾ ਪਾ ਕੇ ਆਉਂਦੇ ਨਹੀਂ ਇਹ ਚੋਰ ਪਾਰਸਾ,
ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ,
ਨਾ ਹੀ ਤੱਕੜੀ ਚ ਤੋਲੇ ਜਾਂਦੇ
ਜੋਰ ਪਾਰਸਾ,
ਆ ਨਾ ਹੀ ਤੱਕੜੀ ਚ ਤੋਲੇ ਜਾਂਦੇ
ਜੋਰ ਪਾਰਸਾ।
ਸ਼ਾਬਾਸ਼ ਸ਼ਾਬਾਸ਼। ਕਹਿੰਦਾ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖਿਆ,
ਯਾਰ ਦਿਲਾਂ ਦੇ ਕੈਮ ਨੇ ਰੱਖੇ,
ਉਹ ਮੁੜ ਇੰਜਣ ਬੰਨਣੇ ਪੈਂਦੇ,
ਕਿ ਜਦੋਂ ਗਰਾਰੀ ਅੜਦੀ ਆ
ਨੋਟ ਮੈਟਰ ਨਹੀਂ ਕਰਦੇ, ਯਾਰੀ ਕਰਦੀ ਐ।
ਮੈਟਰ ਕਿ ਨੋਟ ਮੈਟਰ ਨਹੀਂ ਕਰਦੇ, ਯਾਰੀ ਕਰਦੀ ਐ,
ਮੈਟਰ ਯਾਰੀ ਕਰਦੀ ਐ। ਜ਼ਿਆਦਾ ਲੱਗੀ।
ਅਮਰੀਕ ਪਹਿਲਵਾਨ ਜਿੱਥੇ ਵੀ ਇੱਕ ਵਾਰ ਪੱਟੀ ਵਾਲੇ ਮੁੰਡਿਆਂ ਨੂੰ ਮਿਲ ਲਿਓ।
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਅਮਰੀਕ ਪਹਿਲਵਾਨ ਜੀ ਪੱਟੀ ਵਾਲੇ ਨੂੰ ਮਿਲ ਲਿਓ ਜੀ। ਚਲਦੀ ਕੁਸ਼ਤੀ ਮੈਦਾਨ ਦੇ ਵਿੱਚ
ਮਹਿੰਦੀ ਰੰਗਾ ਕੁੜਤਾ ਪਾਇਆ ਇਹਦੇ ਅਮਰੀਕ ਪਹਿਲਵਾਨ ਨੇ, ਵਧੀਆ ਟੋਰ ਕੱਢੀ ਹੈ, ਪਿੰਡ ਦਾ ਮੇਲਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ। ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ। ਕਾਲੂ ਤੇ ਜੱਸੇ ਦਾ ਮੁਕਾਬਲਾ ਚੱਲਦਾ, ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਹਾਰ ਜਿੱਤ ਜਿਹੜੀ ਮੁਕੱਦਰਾਂ ਦੀ ਖੇਡ ਹੈ।
ਕਿ ਪੱਟਾਂ ਉੱਤੇ ਵਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਨਾਲ ਮਾਰਦੇ ਹਿੱਕਾਂ ਗੁੰਦੀਆਂ, ਖੜ ਖੜ ਦੁਨੀਆ ਤੱਕੇ। ਵਾਹ ਜੀ ਵਾਹ। ਕਿ ਜ਼ੋਰ ਪਰਖਣੇ ਪੈਂਦੇ ਆ। ਇਹ ਹਰਮਿਲਨ ਸਿੰਘ ਕਾਲੂ ਤੇ ਜੱਸਾ ਪਹਿਲਵਾਨ ਮਰੋੜ, ਔਰ ਵੱਡੀ ਕੁਸ਼ਤੀ ਵਾਲੇ ਮਾਲ ਬਿਲਕੁਲ ਤਿਆਰ ਹੈ। ਅਮਨਾਇਕ ਯੂਪੀ
ਤੇ ਜਲਾਲ ਪਹਿਲਵਾਨ ਈਰਾਨ ਅਖਾੜਾ ਮਰੋੜ।
ਅੱਜ ਦੀ ਅੰਤਿਮ ਕੁਸ਼ਤੀ ਹੋਵੇਗੀ, 2025 ਦਾ ਇਤਿਹਾਸਕ ਦੰਗਲ ਚੱਲਦਾ ਹੈ। ਵਾਹ ਜੀ ਵਾਹ। ਕਿ ਜ਼ੋਰ ਨਾਲ ਵੇਖੋ ਅੱਜ ਜ਼ੋਰ ਟਕਰਾਇਆ, ਲੱਗਦਾ ਪਹਿਲਵਾਨ ਨੇ ਕਸੂਤਾ ਪੰਗਾ ਪਾਇਆ ਪੱਲਾਂ ਵਿੱਚ, ਪਤਾ ਲੱਗੂ ਵਾਧੇ ਘਾਟੇ ਦਾ ਕਿ ਮੰਜ਼ਿਲ ਹੋ ਗਈ ਦੂਰ, ਜਿਵੇਂ ਬਾਰਡਰ ਵਾਗੇ ਦਾ, ਕਿ ਮੰਜ਼ਿਲ ਹੋ ਗਈ ਦੂਰ ਜਿਵੇਂ ਬਾਰਡਰ ਵਾਗੇ ਦਾ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬੱਲੇ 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 ਬੱਲੇ। ਉਧਰ ਕਾਲੂ ਪੱਲੇ ਪਾਸੇ ਆ ਚੱਲਦਾ ਹੋਇਆ ਮਲਜੋਤ ਆਇਨਾ ਬੱਬਰ ਸ਼ੇਰਾਂ ਦੇ ਦਰਮਿਆਨ। ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ, ਬਾਤ ਸਮੇਂ ਦੀ ਹੋਣੀ ਹੈ। ਵਾਕਈ ਕਾਲੂ ਵੀ ਕਹਿੰਦੇ ਯਾਰਾਂ ਦਾ ਯਾਰ ਹੈ, ਵਾਕਈ ਘੋਲਣੀ ਵੀ ਸਿਰੇ ਦੀ ਹੈ, ਪਰ ਹੇਠਲੇ ਪਾਸੇ ਜੱਸਾ ਏ ਮਰੋੜ ਵਾਲਾ। ਕਹਿੰਦਾ ਚੰਗਾ ਲੰਘਦਾ ਵਕਤ ਯਾਰਾਂ ਬੇਲੀਆਂ ਦੇ ਨਾਲ, ਸਾਡੀ ਮਸਤ ਮਲੰਗਾ ਦੀ ਫੱਕਰਾਂ ਜਿਹੀ ਚਾਲ, ਅਸੀਂ ਹਰ ਮੋੜ ਉੱਤੇ
ਗੱਲਾਂ ਖਰੀਆਂ ਸੁਣਾਈਆਂ।
ਆਹ ਲੋਕੀ ਨੋਟ ਨੇ ਕਮਾਉਂਦੇ, ਯਾਰੀਆਂ ਕਮਾਈਆਂ।
ਅਸੀਂ ਕਿ ਲੋਕੀ ਨੋਟ ਨੇ ਕਮਾਉਂਦੇ, ਯਾਰੀਆਂ ਕਮਾਈਆਂ।
ਅਸੀਂ ਵਾਕਈ ਸ਼ਾਬਾਸ਼ ਸ਼ਾਬਾਸ਼ ਮੱਲੋ।
ਕਿ ਸਾਨੂੰ ਫਕਰ ਦੋਸਤਾਂ ਤੇ,
ਸਾਡੀ ਹੋਣ ਯਾਰੀ ਦੇ ਚਰਚੇ,
ਰਾਜੇ ਖੇਲੇ ਸੋ ਰੱਬ ਦੀ,
ਸੱਚੇ ਯਾਰ ਨਹੀਂ ਜਾਂਦੇ ਪਰਖੇ।
ਕਿ ਰਾਜੇ ਖੇਲੇ ਸੋ ਰੱਬ ਦੀ,
ਸੱਚੇ ਯਾਰ ਨਹੀਂ ਜਾਂਦੇ ਪਰਖੇ। ਕਹਿੰਦਾ ਇੱਕੀ ਦੁੱਕੀ ਕੀ ਕਰਨੀ ਬਈ ਜੱਕਾ ਹੋਣਾ ਚਾਹੀਦਾ,
ਯਾਰ ਹੋਵੇ ਇੱਕ,
ਯਾਰ ਹੋਵੇ ਇੱਕ ਭਾਵੇਂ ਪਰ ਪੱਕਾ ਹੋਣਾ ਚਾਹੀਦਾ। ਆਓ ਯਾਰ ਹੋਵੇ ਇੱਕ ਭਾਵੇਂ ਜਸ਼ਨ ਪਰ ਪੱਕਾ ਹੋਣਾ ਚਾਹੀਦਾ। ਵਾਕਈ ਯਾਰ ਉਹ ਹੋਣਾ ਚਾਹੀਦਾ ਜਿਹੜਾ ਨਾਲ ਖੜੇ ਚੰਗੇ ਮਾੜੇ ਸਮੇਂ ਦੇ ਵਿੱਚ। ਬਾਕੀ ਚੰਗੇ ਸਮੇਂ ਦੇ ਵਿੱਚ ਤਾਂ ਬਹੁਤ ਯਾਰ ਬਣਦੇ ਆ ਜਦੋਂ ਜੇਬ ਭਾਰੀ ਹੁੰਦੀ ਹੈ, ਜਿਹੜਾ ਮਾੜੇ ਸਮੇਂ ਦੇ ਵਿੱਚ ਖੜੇ ਨਾਲ ਉਹ ਸੱਚਾ ਯਾਰ ਹੁੰਦਾ।
ਵਾਕਈ ਸਮਾਂ ਬਹੁਤ ਕੁਝ ਸਿਖਾਉਂਦਾ ਹੈ ਕਿ ਨਸ਼ਾ, ਝੂਠ ਤੇ ਭੱਦੀ ਭਾਸ਼ਾ ਰੱਖੀਏ ਦੂਰ ਮੈਦਾਨਾਂ ਤੋਂ, ਰਾਜੇ ਖੇਲੇ ਚੰਗਾ ਸਿੱਖੀਏ ਚੰਗੇ ਕੁਝ ਇਨਸਾਨਾਂ ਤੋਂ, ਰਾਜੇ ਖੇਲੇ ਚੰਗਾ ਸਿੱਖੀਏ ਚੰਗੇ ਕੁਝ ਇਨਸਾਨਾਂ ਤੋਂ। ਔਰ ਸਾਡੇ ਜਸਵਿੰਦਰ ਭਾਜੀ ਪੂਰੀਆਂ ਫੋਟੋਆਂ ਲੈਂਦੇ ਆ ਰਾਨ ਵਾਲੇ ਪਹਿਲਵਾਨ ਦੇ ਨਾਲ। ਵਾਹ ਜੀ ਵਾਹ, ਵੱਡਾ ਮਾਣ ਜ਼ਿੰਦਗੀ ਦਾ, ਵੱਡੇ ਸਨਮਾਨ ਹੁੰਦੇ ਆ ਜਦੋਂ ਵੀ ਕਬੱਡੀ ਕੱਪ ਛਿੰਝ ਮੇਲਾ ਚ ਮਿਲਦੇ, ਤੇ ਅੱਜ ਵੀ ਵੱਡੇ ਮਾਣ ਹੈ ਸਾਡੇ ਜਸਵਿੰਦਰ ਬਾਈ ਜੀ ਸਾਹੂਵਾਲ ਵਾਲਿਆਂ ਵੱਲੋਂ। ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ
ਕਹਿੰਦਾ ਕਾਮਿਆਂ ਨੂੰ ਮਹਿੰਗੀਆਂ ਮਸ਼ੀਨਾਂ ਖਾ ਗਈਆਂ,
ਡੱਬੀ ਵਾਲੇ ਚਾਦਰੇ ਨੂੰ ਜੀਨਾਂ ਖਾ ਗਈਆਂ,
ਉਹ ਚਾਵਾਂ ਨਾਲ ਪਾਲੇ ਹੋਏ ਪੁੱਤ ਲਾਡਲੇ
ਮਹਿੰਗੇ ਮੁੱਲ ਵਿਕੀਆਂ ਜ਼ਮੀਨਾਂ ਖਾ ਗਈਆਂ,
ਆ ਰੋਜ਼ ਕੁੱਖਾਂ ਵਿੱਚ ਕਤਲ ਹੋਣ ਕਲੀਆਂ,
ਕਾਲੇ ਭੋਰਿਆਂ ਨੇ ਖਿੜਿਆ ਗੁਲਾਬ ਖਾ ਲਿਆ,
ਉਹ ਲੋਹੇ ਨਾਲ ਬਣੇ ਸੰਦ ਖਾ ਗਏ ਜੱਟਾਂ ਨੂੰ,
ਉਹ ਰੰਗਲਾ ਪੰਜਾਬ
ਮੇਰਾ ਰੰਗਲਾ ਪੰਜਾਬ ਨਸ਼ਿਆਂ ਨੇ ਖਾ ਲਿਆ,
ਉਹ ਮੇਰਾ ਰੰਗਲਾ ਪੰਜਾਬ
ਨਸ਼ਿਆਂ ਨੇ ਖਾ ਲਿਆ। ਪਰ ਆ ਜਵਾਨੀ ਨਸ਼ੇ ਪੱਤੇ ਤੋਂ ਰਹਿਤ ਜਵਾਨੀ ਹੈ। ਢੋਲੀ ਵੀਰ ਕਹਿੰਦਾ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ,
ਜਿਹੜੇ ਪਾਸੋਂ ਲੰਘਣ ਚਰਚੇ ਹੋਣ ਤੂਫਾਨਾਂ ਦੇ,
ਉਹ ਪੋਤੇ ਵਾਂਗੂ ਬੁੱਲ ਲਮਕਦੇ ਜਰਦੇ ਖਾ ਖਾ ਕੇ,
ਉਹ ਚਿਲਮਾ ਮਾਰ ਗਈ ਕਰ ਲਈ ਬੂਥੀ ਸੂਟੇ ਲਾ ਲਾ ਕੇ,
ਆਖਰ ਨੂੰ ਕੰਮ ਆਉਣੀ
ਜਿਹੜੀ ਖਾਦੀ ਚੂਰੀ ਏ,
ਉਹ ਬਾਕੀ ਦੇ ਕੰਮ ਬਾਅਦ ਚ ਪਹਿਲਾਂ ਉਹ ਬਾਕੀ ਦੇ ਕੰਮ ਬਾਅਦ ਚ ਪਹਿਲਾਂ
ਸਿਹਤ ਜ਼ਰੂਰੀ ਏ, ਸਿਹਤ ਜ਼ਰੂਰੀ ਏ। ਢੋਲੀ ਜਿਹੜੇ ਸਾਡੀ ਗੱਲ ਨਾਲ ਸਹਿਮਤ ਆ, ਜਿਹਨੂੰ ਲੱਗਦਾ ਕਿ ਸਿਹਤ ਜ਼ਰੂਰੀ ਏ, ਤਾੜੀ ਮਾਰ ਦਿਓ।
ਹਾਂ, ਸਿਹਤ ਜ਼ਰੂਰੀ ਹੈ।
ਅਗਰ ਕਿਸੇ ਨੂੰ ਗੱਡੀ ਦੀ ਚਾਬੀ ਲੱਭੀ ਹੋਵੇ ਤਾਂ ਜ਼ਰੂਰ ਪੁੱਜਦੀ ਕਰ ਦਿਓ,
ਕਿਉਂਕਿ ਪੈਸਾ ਜਿੰਨਾ ਵੀ ਕੋਲ ਹੋਵੇ ਨਾ, ਕਦੇ ਕੰਮ ਨਹੀਂ ਆਉਂਦਾ ਜਦੋਂ ਬੰਦੇ ਦੇ ਹਾਲਾਤ ਮਾੜੇ ਹੋਣ। ਵਾਹ ਜੀ ਵਾਹ।
ਹਾਂ, ਕਹਿੰਦਾ ਜਿਸ ਗੱਭਰੂ ਨੇ ਪੀਣੀ ਸਿਗਰਟਾਂ ਨਿੱਤ ਤਮਾਕੂ ਖਾਣਾ, ਉਹ 100 ਕਮਾਣਾ ਸਾਰਾ ਦਿਨ ਵਿੱਚ, ਸ਼ਾਮ ਨੂੰ ਠੇਕੇ ਜਾਣਾ, ਆ ਬੱਕਰੀਆਂ ਦਾ ਪੀਣਾ ਦੁੱਧ ਕੀ ਕਿਸੇ ਨੂੰ ਜਫਾ ਲਾਉਣਾ, ਉਹਨੇ ਕੀ ਪਹਿਲਵਾਨੀ ਕਰਨੀ ਕੀ ਕਿਸੇ ਨੂੰ ਢੋਣਾ, ਉਹਨੇ ਕੀ ਪਹਿਲਵਾਨੀ ਕਰਨੀ ਕੀ ਕਿਸੇ ਨੂੰ ਢੋਣਾ। ਸ਼ਾਬਾਸ਼ ਸ਼ਾਬਾਸ਼। ਵਾਕਈ ਮੱਝਾਂ ਚੁੰਗਣੀਆਂ ਪੈਂਦੀਆਂ, ਬੂਰੀਆਂ ਚੁੰਗਣੀਆਂ ਪੈਂਦੀਆਂ, ਖੁਰਾਕਾਂ ਖਾਣੀਆਂ ਪੈਂਦੀਆਂ, ਉਸਤਾਦਾਂ ਦੀਆਂ ਮਾਰਾਂ ਖਾਣੀਆਂ ਪੈਂਦੀਆਂ, ਤਾਂ ਕਿਤੇ ਜਾ ਕੇ ਇਹ ਗੱਭਰੂ ਜਿਹੜਾ ਮੈਦਾਨਾਂ ਦੇ ਵਿੱਚ ਜ਼ੋਰ ਦਿਖਾਉਂਦੇ ਆ।
ਔਰ ਬੇਨਤੀ ਆ ਸਾਰੀ ਸੰਗਤ ਨੂੰ, ਅਰਦਾਸ ਕਰਿਆ ਕਰੋ ਘਰੇ ਜਾ ਕੇ, ਜਦੋਂ ਕਿਸੇ ਪਹਿਲਵਾਨ ਦੀ ਸੱਟ ਲੱਗਦੀ ਹੈ ਨਾ, ਉਹ ਜਲਦੀ ਵਾਪਸੀ ਵਾਲੇ ਅਖਾੜਿਆਂ ਦੇ ਵਿੱਚ ਜ਼ਰੂਰ ਅਰਦਾਸ ਕਰਿਆ ਕਰੋ ਪਹਿਲਵਾਨ ਦੀ ਚੜ੍ਹਦੀ ਕਲਾ ਦੇ ਲਈ, ਕਿਉਂਕਿ ਇਹ ਮੱਲ ਭਗਤੀ ਔਰ ਭਲਵਾਨੀ ਜਿਹੜੀ ਸੇਮ ਸੇਮ ਹੁੰਦੀ ਹੈ। ਭਗਤੀ ਔਰ ਭਲਵਾਨੀ ਇਹ ਤਪੱਸਿਆ ਹੈ, ਤਪੱਸਿਆ ਹੁੰਦੀ ਹੈ। ਜ਼ਰੂਰ ਅਰਦਾਸਾਂ ਕਰਿਆ ਕਰੋ ਇਹਨਾਂ ਪਹਿਲਵਾਨਾਂ ਵਾਸਤੇ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਹਿੰਦਾ ਨਾਲ ਜਿਸ ਦੇ ਪਿਆਲੇ ਵਾਲੀ ਯਾਰੀ ਰੱਖੀਏ, ਸੋਚ ਉਹਦੇ ਲਈ ਨਾ ਦਿਲ ਵਿੱਚ ਮਾੜੀ ਰੱਖੀਏ, ਕੱਲੇ ਬੰਦੇ ਦੀਆਂ ਹੁੰਦੀਆਂ ਨੇ ਕਾਹਦੀਆਂ ਚੜਾਈਆਂ ਜਸ਼ਨ ਪੱਟੀ, ਆ ਲੋਕੀ ਨੋਟ ਨੇ ਕਮਾਉਂਦੇ ਅਸੀਂ ਯਾਰੀਆਂ ਕਮਾਈਆਂ, ਕਿ ਲੋਕੀ ਨੋਟ ਨੇ ਕਮਾਉਂਦੇ ਅਸੀਂ ਯਾਰੀਆਂ ਕਮਾਈਆਂ। ਕਾਲੂ ਤੇ ਜੱਸੇ ਦਾ ਮੁਕਾਬਲਾ, ਆ ਪੱਲੇ ਪਾਸੇ ਕਾਲੂ, ਹੇਠਲੇ ਪਾਸੇ ਜੱਸਾ, ਚੱਲਦੀ ਹੋਈ ਕੁਸ਼ਤੀ। ਓਏ ਹੋਏ, ਬੱਲੇ ਬੱਲੇ ਬੱਲੇ
ਬੱਲੇ, ਮਾਰ ਦੇ ਤਾੜੀ।
ਕੌਣ ਜਿੱਤਿਆ?
ਹਰਮਿਲਨ ਸਿੰਘ ਚਾਹਲ,
ਕਾਲੂ ਬਾੜ ਵਾਲੀਆ, ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ। ਆ ਜਾ ਫਿਰ ਜਲਾਲ, ਕਹਿੰਦਾ ਇਹ ਰੋਡਾ ਪੋਡਾ ਕੌਣ ਭਾਬੀ ਦੀ ਬਾਜਗਾ। ਆ ਜਾ ਫਿਰ ਜਲਾਲ।
ਲੈ ਵੀ ਗੱਲ ਅਧੂਰੀ ਨਹੀਂ ਲੱਗਦੀ ਹੈ, ਕਿਉਂਕਿ ਜਿੰਨੇ ਵੀ ਮੱਲ ਹੈ ਸਭ ਨੇ ਸਲਾਮੀਆਂ ਦਿੱਤੀਆਂ ਔਰ ਜਿਹੜੇ ਮੱਲ ਨੇ ਜੋੜ ਮਿਲਾਏ ਹੈ, ਅਮਰੀਕ ਪਹਿਲਵਾਨ ਜੀ ਸਾਹੂਵਾਲ ਨੂੰ ਬੇਨਤੀ ਉਹ ਵੀ ਖੜ੍ਹੇ ਸਲਾਮੀ ਦਿਓ ਜੀ ਆ ਕੇ।
ਆ ਜਾਓ ਅਮਰੀਕ ਪਹਿਲਵਾਨ ਜੀ, ਭਾਵੇਂ ਨਗਰ ਦਾ ਦੰਗਲ ਹੈ ਪਰ ਕੁਸ਼ਤੀਆਂ ਸਿਰੇ ਦੀਆਂ ਮਿਲਾਈਆਂ, ਹਰ ਇੱਕ ਕੁਸ਼ਤੀ ਦਾ ਜਿਹੜਾ ਰਿਜ਼ਲਟ ਹੈ ਕੱਲ ਅੱਪਰ ਦਿਲਾਂ ਦੀ ਧਰਤੀ ਦੇ ਵੀ ਜੋੜ ਸਿਰੇ ਦੇ ਮਿਲਾਏ ਆ। ਅਮਰੀਕ ਪਹਿਲਵਾਨ ਜੀ ਸਾਹੂਵਾਲ ਵਾਲਿਆਂ ਨੇ ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ ਬਈ। ਬਹੁਤ ਬਹੁਤ ਧੰਨਵਾਦ ਹੈ, ਬੜਾ ਨੇਕ ਦਿਲ ਇਨਸਾਨ ਹੈ ਸਾਡਾ ਵੱਡਾ ਭਰਾ ਅਮਰੀਕ ਪਹਿਲਵਾਨ ਸਾਹੂਵਾਲ। ਵਧੀਆ ਜੋੜ ਮਿਲਾਏ, ਵਧੀਆ ਕੁਸ਼ਤੀਆਂ, ਹਰ ਇੱਕ ਕੁਸ਼ਤੀ ਦਾ ਜਿਹੜਾ ਰਿਜ਼ਲਟ ਆਇਆ ਹੈ। ਬੜੀ ਭਾਗਾਂ ਵਾਲੀ ਧਰਤੀ ਹੈ ਇਹ ਹੀਰਾ ਨਗਰ ਦੀ, ਜਿੱਥੇ ਅੱਜ ਰੌਣਕਾਂ ਲੱਗੀਆਂ, ਹਿੰਦੁਸਤਾਨ ਦੇ ਬੱਬਰ ਸ਼ੇਰਾਂ ਦੇ ਭੇੜ ਹੋਏ ਆ। ਹੱਥ ਖੜਾ ਕਰਦੇ ਬਈ ਆਵੀ ਨਾਇਕ ਪਹਿਲਵਾਨ ਯੂਪੀ, ਅਖਾੜਾ ਮਾਲੋ ਮਜਾਰਾ।
ਢੋਲੀ ਪਿੱਛੇ।
ਆਵੀ ਨਾਇਕ ਹੱਥ ਖੜਾ ਕਰਦੇ ਨੌਜਵਾਨਾਂ। ਇਸ ਸੀਜ਼ਨ ਦੇ ਵਿੱਚ ਪੂਰੀ ਬੱਲੇ ਬੱਲੇ ਕਰਾਈ ਇਸ ਮਾਲੇ। ਜਲਾਲ ਪਹਿਲਵਾਨ ਇਰਾਨ, ਅਖਾੜਾ ਮਰੋੜ ਚਰਨਜੀਤ ਪਹਿਲਵਾਨ ਜੀ ਦਾ।
ਹਾਂ ਬੇਨਤੀ ਆ ਪ੍ਰਧਾਨ ਜੀ, ਆਪਾਂ ਵੀ ਪਟਕੇ ਵਾਲੀ ਕੁਸ਼ਤੀ ਆ, ਚੱਕੀਏ ਪਟਕਾ ਉੱਤੇ ਨੂੰ।
ਚਲੋ ਜੀ, ਫਾਈਨਲ ਮੁਕਾਬਲਾ ਅੱਜ ਦਾ ਢੋਲੀ ਵੀਰ। ਉਧਰ ਲਾਲੀ ਸਾਡਾ ਭਰਾ ਪੁੱਜਿਆ, ਅੱਪਰ ਦੇਲਾ ਵਾਲਾ ਨਾਲ ਹੀ ਗੱਜਣ ਸਿੰਘ ਜੀ ਨੰਬਰਦਾਰ ਸਾਹਿਬ ਪੁੱਜੇ ਆ। ਕੱਲ ਅੱਪਰ ਦੇਲਾ ਦੀ ਧਰਤੀ ਦੇ ਵਿੱਚ ਸਿਰੇ ਦੇ ਮਲਜਦ ਹੋਏ ਆ। 26 ਤਰੀਕ ਰੈਂਸਰੀ, 27 ਤਰੀਕ ਮਜਾਰੀ, 2 ਨਵੰਬਰ, 1 ਨਵੰਬਰ ਗੋਲਨੀ ਦਾ ਕੁਸ਼ਤੀ ਦੰਗਲ ਨੇੜੇ ਨੰਗਲ ਡੈਮ, 2 ਨਵੰਬਰ ਚਤਾੜੇ ਦਾ ਦੰਗਲ ਹੋਏਗਾ, 8 ਨਵੰਬਰ ਕੋਟਲਾ ਕਲਾ ਊਨੇ ਦਾ ਕੁਸ਼ਤੀ ਦੰਗਲ ਹੈ, 16 ਨਵੰਬਰ ਜਲਗਰਾਂ, 23 ਨਵੰਬਰ ਬਨਗੜ ਊਨਾ ਤੇ 14 ਦਸੰਬਰ ਜਿਹੜਾ ਦੰਗਲ ਹੋਏਗਾ ਕਲਸੇੜੇ ਦੀ ਧਰਤੀ ਤੇ। ਪਰ 20 ਨਵੰਬਰ ਬਾਸ ਦਾ ਕੁਸ਼ਤੀ ਦੰਗਲ ਹੈ, ਇਹ ਵੀ ਨੋਟ ਕਰਦੇ ਜਾਇਓ। ਆਦਰ ਸਾਡੇ ਲਾਲੀ ਵੀਰ ਅੱਪਰ ਦੇਲਾ ਵਾਲਾ ਆਖਦਾ ਬਈ, ਕਹਿੰਦਾ ਗੂਗਲ ਵਾਲਾ ਸ਼ੇਅਰ ਜਿਹੜਾ ਜ਼ਰੂਰ ਸੁਣਾ ਦਿਓ। ਲਾਲੀ ਵੀਰ ਦੀ ਫਰਮਾਇਸ਼ ਹੈ, ਕਹਿੰਦਾ ਇੱਧਰ ਸੁਣ ਕੇ ਉੱਧਰ ਜਾ ਕੇ ਗੱਲ ਕਰਨ ਸਵਾਦਾ ਨਾ, ਉਹ ਕਾਂ ਕਦੇ ਨਹੀਂ ਰਲਦੇ ਮਿੱਤਰੋ ਉੜਦੇ ਬਾਜਾਂ ਨਾ। ਕਹਿੰਦਾ ਆਪਣੇ ਲੱਗੇ ਡੋਬਣ ਵੇ ਕੋਈ ਮਿੱਤਰਾ ਗੈਰ ਨਹੀਂ, ਉਹ ਸੱਚ ਕਦੇ ਨਹੀਂ ਮਰਦਾ ਝੂਠ ਦੇ ਹੁੰਦੇ ਪੈਰ ਨਹੀਂ। ਜੋ ਤੇਰੇ ਮੂੰਹ ਤੇ ਤੇਰੇ ਮੇਰੇ ਤੇ ਮੇਰੇ ਬਣਦੇ ਨੇ, ਪੈਂਦੀ ਵਿਪਤਾ ਲੋੜ ਦੇ ਵਿੱਚੋਂ ਕਦੋਂ ਥਿਉਂਦੇ ਨਹੀਂ। ਉਹ ਕਦੋਂ ਬਦਲ ਜੇ ਮੌਸਮ ਸਭ ਗੂਗਲ ਤੇ ਆ ਜਾਂਦਾ, ਲੋਕ ਬਦਲਦੇ ਮਿੱਤਰਾ ਕਿਉਂ ਗੂਗਲ ਤੇ ਆਉਂਦੇ ਨਹੀਂ? ਕਿ ਲੋਕ ਬਦਲਦੇ ਮਿੱਤਰਾ
ਕਿਉਂ ਗੂਗਲ ਤੇ ਆਉਂਦਾ ਨਹੀਂ? ਜਿੰਨੇ ਵੀ ਭਰਾ ਸਟੇਜ ਦੇ ਅੱਗੇ ਖੜੇ ਆ, ਬੇਨਤੀ ਹੈ ਸਾਡੇ ਬਜ਼ੁਰਗਾਂ ਨੂੰ ਦੇਖਣ ਦਿਓ, ਥੋੜਾ ਅੱਗੇ ਪਿੱਛੇ ਹੋ ਜਾਈਏ। ਪਹਿਲਵਾਨਾਂ ਦੇ ਆ ਜਿਹੜੇ ਭਰਾ ਖੜੇ ਆ, ਥੋੜਾ ਅੱਗੇ ਪਿੱਛੇ। ਸ਼ੰਮੀ ਸਕੋਰਪੀਓ ਵਾਲਿਆ ਘਰ ਅੱਗੇ ਪਿੱਛੇ ਸਾਰਿਆਂ ਨੂੰ ਯਾਰ, ਹਾਂ ਤੁਸੀਂ ਵੀ ਹੋ ਜਾਓ, ਅੱਗੇ ਪਿੱਛੇ ਹੋ ਜਾਓ। ਸਾਡੇ ਮੁੱਖ ਮਹਿਮਾਨ ਉਹਨਾਂ ਨੂੰ ਵੀ ਦੇਖਣ ਦਿਓ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਲਾਡੀ ਗਿੱਲ, ਮਨੀ ਗਿੱਲ, ਅਮਰੀਕ ਫੌਜੀ ਲਾਈਵ ਦੇਖਦੇ ਆ। ਬਹੁਤ ਬਹੁਤ ਧੰਨਵਾਦ ਸਾਡੇ ਬੇਲਾਂ ਵਾਲੇ ਭਰਾਵਾਂ ਦਾ। ਲਾਡੀ ਗਿੱਲ, ਮਨੀ ਗਿੱਲ ਗ੍ਰੀਸ ਤੋਂ ਲਾਈਵ ਦੇਖਦੇ ਆ ਔਰ ਅਮਰੀਕ ਫੌਜੀ, ਬਹੁਤ ਬਹੁਤ ਧੰਨਵਾਦ ਸਾਡੇ ਭਰਾਵਾਂ ਦਾ।
ਸ਼ਾਬਾਸ਼ ਸ਼ਾਬਾਸ਼।
25 ਤੇ 26 ਤਰੀਕ ਅੱਪਰ ਡੋਲੀ ਦਾ ਦੰਗਲ ਹੈ, ਵੀ ਨੋਟ ਕਰਦੇ ਜਾਈਏ। ਔਰ 27 ਤਰੀਕ, 28 ਤਰੀਕ ਇਹ ਵੀ ਨੋਟ ਕਰੀਏ।
ਓਏ ਬੱਲੇ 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 ਬੱਲੇ।
27 ਤਰੀਕ ਮਜਾਰੀ ਦਾ ਕੁਸ਼ਤੀ ਦੰਗਲ ਸਾਡੇ ਓਂਕਾਰ ਭਰਾ ਤੇ ਮਾਂ ਟਰਾਂਸਪੋਰਟ ਦੁਬਈ ਵਾਲੇ ਸੱਦੇ ਦਿੰਦੇ ਆ। ਇਸੇ ਤਰ੍ਹਾਂ 28, 29, 30 ਨੰਗਲ ਖੁਰਦ ਦਾ ਦੰਗਲ ਹੋਵੇਗਾ। 30 ਤਰੀਕ ਮਾਨਕਪੁਰ ਦਾ ਕੁਸ਼ਤੀ ਦੰਗਲ ਹੈ, ਇਹ ਵੀ ਕਰੀਏ ਨੋਟ। ਇਸੇ ਤਰ੍ਹਾਂ 30, 31 ਪਹਿਲੀ ਲੱਲੜੀ ਦਾ ਕੁਸ਼ਤੀ ਦੰਗਲ ਹੋਵੇਗਾ। ਇਸੇ ਤਰ੍ਹਾਂ 30 ਤੇ 31 ਅਗੰਪੁਰ ਪਿੰਡ ਦੀ, ਜਿਹਦੇ ਦੁਨੀਆ ਦੇ ਰੁਸਤਮ ਪਹਿਲਵਾਨਾਂ ਨੇ ਪੁੱਜਣਾ ਹੈ, ਮਿਰਜ਼ਾ ਈਰਾਨ, ਰੂਬਲਜੀਤ ਖੰਨਾ, ਗੌਰਵ ਮਾਛੀਵਾੜਾ ਤੇ ਪ੍ਰਿਤਪਾਲ ਫਗਵਾੜਾ। ਏ ਬੱਲੇ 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 ਬੱਲੇ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਉਹ ਤਾੜੀ ਮਾਰ ਦਿਓ ਵੱਡੀ ਸਾਰੀ।
ਬੱਲੇ। ਢੋਲੀ ਵੀਰ, ਉਹ ਦਰਸ਼ਕੋ, ਜਿੰਨੀ ਦੁਨੀਆ ਉਨੀਆਂ ਤਾੜੀਆਂ ਨਹੀਂ ਵੱਜੀਆਂ, ਮਾੜੀ ਗੱਲ ਹੈ ਯਾਰ। ਲਾਓ ਜ਼ੋਰਦਾਰ ਤਾੜੀਆਂ। ਤਾੜੀਆਂ ਨਾਲ ਸੰਜੂ ਭਾਜੀ ਕੰਮ ਸਲਾਬਾ ਜਾਈਏ, ਕਿਉਂਕਿ ਹੁਣ ਓਸ ਵੀ ਪੈਂਦੀ ਹੈ ਭਾਈ, ਤੁਹਾਡਾ ਕਸੂਰ ਨਹੀਂ ਹੈਗਾ, ਓਸ ਵੀ ਪੈਣੀ ਸ਼ੁਰੂ ਹੋ ਗਈ ਕਿਉਂਕਿ ਠੰਡ ਦਾ ਮੌਸਮ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ, ਪਰ ਤਾੜੀ ਜ਼ਰੂਰ ਲਾ ਦਿਆ ਕਰੋ ਜਦੋਂ ਵੱਡੀ ਕੁਸ਼ਤੀ ਵਧੀਆ ਦਾਅ ਪੇਚ ਮਾਰਦੇ ਹੋ।
ਔਰ 2 ਨਵੰਬਰ ਸਾਡੇ ਰਾਮਸਰੂਪ ਭਗਤ ਜੀ ਸੱਦਾ ਦਿੰਦੇ, ਉਹ ਵੀ ਪੁੱਜੇ ਆ, ਬਹੁਤ ਬਹੁਤ ਧੰਨਵਾਦ। ਲੋਹੜ ਦਰੋਲੀ ਹੇਠਲੀ ਦਰੋਲੀ ਵਾਲੇ 2 ਨਵੰਬਰ ਇਹ ਵੀ ਨੋਟ ਕਰੀਏ। ਅਤੇ ਮੇਘਪੁਰ ਦਾ ਕੁਸ਼ਤੀ ਦੰਗਲ ਹੋਣਾ ਹੈ 9 ਨਵੰਬਰ ਨੂੰ। 13 ਨਵੰਬਰ ਨੰਗਲੀ ਜੱਟਾਂ ਔਰ 13, 14, 15 ਟਾਹਲੀ ਵਾਲਾ ਦੰਗਲ ਹੋਵੇਗਾ। ਸਾਡੇ ਭੋਲਾ ਰਾਣਾ ਜੀ ਸੱਦਾ ਦਿੰਦੇ ਆ ਤੇ ਭਾਗ ਭਾਜੀ ਇਹ ਵੀ ਨੋਟ ਕਰਦੇ ਜਾਈਏ, 16 ਨਵੰਬਰ ਜਲਗਰਾ ਟੱਬਾ ਦਾ ਦੰਗਲ ਹੈ, ਇਹ ਵੀ ਨੋਟ ਕਰਦੇ ਜਾਈਏ। ਬਹੁਤ ਹੀ ਸ਼ਾਨਦਾਰ ਜਿਹੜੇ ਬਨਗੜ ਦੀ ਧਰਤੀ, ਸਾਡਾ ਭਰਾ ਟਾਈਗਰ ਉਹ ਵੀ ਸੱਦੇ ਦਿੰਦਾ ਬਨਗੜ ਦੀ ਧਰਤੀ, ਸਾਡੇ ਫੌਜੀ ਸਾਹਿਬ, ਇਹ ਵੀ ਨੋਟ ਕਰੀਏ 23 ਨਵੰਬਰ ਹੋਵੇਗੀ ਵੱਡੇ ਕੁਸ਼ਤੀ ਦੰਗਲ ਦੀ। ਤੇ ਇਸੇ ਤਰ੍ਹਾਂ 15 ਤਰੀਕ ਜਿਹੜਾ ਸਿੰਗੇ ਦੇ ਵਿੱਚ ਵੱਡਾ ਕਬੱਡੀ ਦਾ ਮਹਾਕੁੰਭ ਵੀ ਹੋਣ ਜਾ ਰਿਹਾ ਹੈ, ਇਹ ਵੀ ਨੋਟ ਕਰਦੇ ਜਾਈਏ, 15 ਨਵੰਬਰ ਸਿੰਗੇ ਦੇ ਕਬੱਡੀ ਕੱਪ ਦੀ ਹੈ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਉਧਰ ਚੱਲਦਾ ਹੋਇਆ ਮੌਜੂਦ, ਬੱਲੇ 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 ਬੱਲੇ, ਨਹੀਂ ਯਾਰ ਆਹਾ ਆਹਾ,
ਬੱਲੇ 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 ਬੱਲੇ, ਆਓ ਤਾੜੀ ਮਾਰ ਦਿਓ ਵੱਡੀ ਸਾਰੀ।
ਸ਼ਾਬਾਸ਼, ਬੜਾ ਧੰਨਵਾਦ ਹੈ ਢੋਲੀ ਵੀਰ। ਜੇ ਕਹਿ ਲਈਏ ਵੀ ਉੱਪਰਲੇ ਪਾਸੇ ਅਵਿਨਾਇਕ ਹੈ ਯੂਪੀ ਵਾਲਾ, ਇਸ ਸੀਜ਼ਨ ਦੇ ਵਿੱਚ ਇਸ ਮੱਲ ਦੀ ਪੂਰੀ ਤੂਤੀ ਬੋਲੀ ਹੈ, ਕਹਿ ਲਓ ਬਈ 90 ਤੋਂ 95% ਇਸ ਮੱਲ ਨੇ ਕੁਸ਼ਤੀਆਂ ਦੇ ਰਿਜ਼ਲਟ ਦਿੱਤੇ ਹੈ, ਬੜੀ ਵਧੀਆ ਕੁਸ਼ਤੀਆਂ ਦਿਖਾਈਆਂ। ਪਰ ਦੂਜੇ ਪਾਸੇ ਆ ਵਿਦੇਸ਼ੀ ਮੱਲ ਹੈ, ਗੋਰਾ ਹੈ ਈਰਾਨ ਵਾਲਾ ਜਲਾਲ ਪਹਿਲਵਾਨ ਈਰਾਨ, ਜੇ ਕੁਝ ਵਿੱਚ ਹੈਗਾ ਤਾਂ ਸੱਤ ਸਮੁੰਦਰਾਂ ਤੋਂ ਪਾਰ ਪੁੱਜਿਆ ਹੈ, ਐਵੇਂ ਤਾਂ ਆਪਣਾ ਬੰਦਾ ਏਰੀਏ ਦੇ ਵਿੱਚ ਵੀ ਨਹੀਂ ਲੜਦਾ। ਬਾਕੀ ਤਾੜੀਆਂ ਲਾਓ ਦੋਨੋਂ ਮੱਲਾਂ ਦੇ ਲਈ ਜ਼ੋਰਦਾਰ ਬਈ।
ਵਾਹ ਜੀ ਵਾਹ। ਲੈ ਵੀ ਸ਼ੇਰੋ, ਉਧਰ 11 ਮਹੀਨਾ 11 ਨਵੰਬਰ ਹੋਣੀ ਹੈ ਨਾਰਥ ਇੰਡ ਦਾ ਵੱਡਾ ਦੰਗਲ, ਜਿੱਥੇ ਗੱਗੂ ਗਿੱਲ ਜਿਹੜਾ ਗੱਡੀਆਂ ਗਿਫਟ ਕਰਦਾ ਪਹਿਲਵਾਨਾਂ ਨੂੰ, ਉੱਥੇ ਜਤਿੰਦਰ ਪਿੰਕਾ ਬੀਜੀ ਸਰੀ ਕੋਕੀਦੀਪ ਕੈਨੇਡਾ, ਜਿਨ੍ਹਾਂ ਵੱਲੋਂ 10 ਮੋਟਰਸਾਈਕਲ, ਇੱਕ ਬੁਲਟ, ਇੱਕ ਗੱਡੀ ਦਿੱਤੀ ਜਾਣੀ ਹੈ ਬਾਬਾ ਪ੍ਰੀਤਮ ਸਿੰਘ ਵੱਡੇ ਮਹਾਂਪੁਰਸ਼ਾਂ ਦੀ ਸਾਲਾਨਾ ਬਰਸੀ ਦੇ ਉੱਤੇ ਬਾਬਾ ਅਜੈਬ ਸਿੰਘ ਦੇ ਫੱਕਰ ਦੇ ਸੇਵਾਦਾਰਾਂ ਵੱਲੋਂ, ਜਿਹਦੇ ਚੋਟੀ ਚੋਟੀ ਦੇ 40 ਮੱਲਾਂ ਨੂੰ ਸੱਦਾ ਲਾਇਆ ਹੋਇਆ, ਵੀ ਨੋਟ ਕਰਦੇ ਜਾਈਏ।
ਵਾਹ ਜੀ ਵਾਹ। ਉਧਰ ਚੱਲਦੀ ਹੋਈ ਕੁਸ਼ਤੀ, ਕਹਿੰਦਾ ਸਿੰਘ ਫਸ ਗਏ ਗੁੱਟੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਆ ਦੁਨੀਆ ਪੁੱਜਦੀ ਜਾਂਦੀ ਏ ਦੂਰਿਓਂ ਨੇੜੇ ਹਮ ਹਮਾ ਕੇ, ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ।
ਕਹਿੰਦਾ ਸ਼ੀਸ਼ੇ ਅੱਗੇ ਕਰਦਾ ਡੋਲੇ ਹਰ ਕੋਈ ਤੱਕਦਾ ਏ,
ਕਿ ਮੇਰੇ ਤੋਂ ਕੋਈ ਨਾ ਤਕੜਾ ਮਨ 'ਚ ਭੁਲੇਖਾ ਰੱਖਦਾ ਏ।
ਪਰ ਨਾਲ ਬਗਾਨੇ ਮਿੱਤਰੋ ਜਦ ਵੀ ਪੇਚੇ ਪੈਂਦੇ ਨੇ, ਹੱਥ ਸ਼ੇਰਾਂ ਦੇ ਜੁੜਦੇ, ਪੱਟਾਂ ਦੇ ਨਾਲ ਪੱਟ ਵੀ ਖਹਿੰਦੇ ਨੇ। ਕਿ ਸ਼ੇਰੇ ਗਹਿਲ ਮਜਾਰੀ ਹੁੰਦੇ ਭੇੜ ਫਿਰ ਸਾਨ੍ਹਾਂ ਦੇ, ਆ ਜੋਤ ਪਰਖੇ ਜਾਂਦੇ ਵਿੱਚ ਮੈਦਾਨਾਂ ਦੇ।
ਮਿੱਤਰੋ ਵਿੱਚ ਮੈਦਾਨਾਂ ਦੇ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਬੜਾ ਧੰਨਵਾਦ ਕਰਦੇ ਸੰਜੂ ਪੰਡਿਤ ਜੀ, ਮੇਰੇ ਸਾਥੀ ਬੁਲਾਰੇ, ਸਾਡੇ ਸੀਨੀਅਰ ਬੁਲਾਰੇ ਨੇ, ਸਾਡਾ ਵੱਡਾ ਵੀਰ ਹੈ ਸੰਜੂ ਪੰਡਤ ਚੰਦਪੁਰ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ, ਵੱਡਾ ਧੰਨਵਾਦ। ਤੇ ਮੈਂ ਤੁਹਾਡਾ ਆਪਣਾ ਐਂਕਰ ਸ਼ੇਬ ਬੈਂਸ, ਮਾਨਪੁਰਾ ਫਰੋਮ ਬੱਦੀ, ਡਿਸਟ੍ਰਿਕਟ ਸੋਲਨ, ਹਿਮਾਚਲ ਪ੍ਰਦੇਸ਼, ਤੁਹਾਡਾ ਆਪਣਾ ਬੱਚਾ ਹੈ। ਬਹੁਤ ਬਹੁਤ ਧੰਨਵਾਦ ਹੈ। ਪਰ ਇੱਧਰ ਕੁਸ਼ਤੀ ਜਿਹੜੀ ਸਿਰੇ ਦੀ ਚੱਲਦੀ ਆ, ਇਹਨਾਂ ਨੌਜਵਾਨਾਂ ਦੇ ਦਰਮਿਆਨ ਸਿਰੇ ਦਾ ਮੁਕਾਬਲਾ ਜਿਹੜਾ ਚੱਲਦਾ, ਆ ਜਲਾਲ ਈਰਾਨ ਵਾਲਾ ਹੇਠਲੇ ਪਾਸੇ ਅਖਾੜਾ ਮਰੋੜ, ਅੱਪਰਲੇ ਪਾਸੇ ਅਵਿਨਾਇਕ ਪਹਿਲਵਾਨ ਯੂਪੀ, ਅਖਾੜਾ ਮਾਲੋ ਮਜਾਰਾ ਸੁੱਖੇ ਪਹਿਲਵਾਨ ਜੀ ਦਾ ਚੱਲਦਾ ਹੋਇਆ ਮਲਜੁੱਧ। ਹਾਰ ਜਿੱਤ ਜਿਹੜੀ ਮੁਕੱਦਰਾਂ ਦੀ ਖੇਡ ਹੈ। ਸ਼ਾਬਾਸ਼ ਸ਼ਾਬਾਸ਼। ਕਹਿੰਦਾ जीत उनकी होती है जिनके बाजुओं में जान होती है, पंखों से कुछ नहीं होता, हौसलों से उड़ान होती है।
हौसलों से उड़ान होती है कि जब हौसला बना लिया ऊंची उड़ान का, फिर देखना फजूल है कद आसमान का।
फिर देखना फजूल है।
ਏ ਬੱਲੇ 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 ਬੱਲੇ
ਬੱਲੇ। ਉਹ ਭਾਈ ਗੋਰੇ ਨੂੰ ਤੁਸੀਂ ਘੱਟ ਨਾ ਸਮਝੋ।
ਬਾਈ, ਤਾੜੀਆਂ ਤੂੜੀਆਂ।
ਮੈਂ ਪਹਿਲਾਂ ਹੀ ਕਿਹਾ ਜੇ ਕੁਝ ਵਿੱਚ ਹੈਗਾ।
ਰੈਫਰੀ ਤੋਂ ਫਿਰ ਕੇ
ਸਮੁੰਦਰੋਂ ਪਾਰ ਹੋ ਗਿਆ। ਓਏ ਹੋਏ, ਬੱਲੇ ਬੱਲੇ ਬੱਲੇ।
ਢੋਲੀ ਢੋਲੀ ਢੋਲੀ।
ਸੱਪ ਨੂੰ ਸੱਪ ਲੜਾ
ਤੇ ਜ਼ਹਿਰ ਕਿਹਨੂੰ ਚੜੇ,
ਸੱਪ ਨੂੰ ਸੱਪ ਲੜੇ,
ਜ਼ਹਿਰ ਕਿਹਨੂੰ ਚੜੇ।
ਹਾਏ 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 ਰੋਡਾ
ਬਾਈ, ਹੁਣ ਸਿਰਫ ਤਾੜੀਆਂ ਤਾਂ ਮਾਰਿਓ।
ਰੋਡਾ ਪੋਡਾ ਜਾਂ ਜਲਾਲ ਈਰਾਨ ਵਾਲਾ ਕਹਿੰਦਾ ਗੰਜਾ ਸਭ ਤੋਂ ਚੰਗਾ, ਨਾ ਤੇਲ ਮੰਗੇ ਨਾ ਕੰਘਾ, ਆ ਗੰਜਾ ਸਭ ਤੋਂ ਚੰਗਾ।
ਵਾਹ ਜੀ ਵਾਹ। ਬਿਲਕੁਲ, ਇਹ ਛੇ ਬੈਂਸ ਹੈ, ਇਹ ਗੰਜਿਆਂ ਨੂੰ ਕੰਘਾ ਵੇਚਣ ਦਾ ਦਮ ਰੱਖਦਾ ਹੈ। ਹਾਂ, ਵਾਹ ਜੀ ਵਾਹ।
ਸ਼ਾਬਾਸ਼। ਆ ਜਲਾਲ ਈਰਾਨ ਵਾਲਾ, ਬਾਕੀ ਆਪਣਾ ਆਪਣਾ ਹੇਅਰ ਸਟਾਈਲ।
ਉਧਰ ਪੋਸੀ ਪੋਸੀ ਵਾਲਾ ਵਿੱਕੀ ਵੀ ਹੱਸੀ ਜਾਂਦਾ ਹੈ। ਹਾਂ, ਤੇਰੇ ਲਈ ਵੀ ਕੰਘਾ ਲਿਆਵਾਂਗੇ ਸਪੈਸ਼ਲ।
ਹਾਂ, ਇਹ ਤਾਂ ਪਿਓਰ ਗੰਜਾ ਹੈ, ਅਸਲੀ ਗੰਜਾ ਤਾਂ ਇਹੀ ਹੈ। ਸ਼ਾਬਾਸ਼ ਸ਼ਾਬਾਸ਼, ਬੱਲੇ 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 ਬੱਲੇ, ਮਾਰੋ ਹੱਲਾ ਨੌਜਵਾਨੋ।
ਕਿ ਜਦੋਂ ਕੱਟਦਾ ਲੋਹਾ ਲੋਹੇ ਨੂੰ,
ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ,
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ,
ਉਹ ਮੁੱਲ ਪੈਂਦਾ ਨਹੀਂ ਉਹ ਮੁੱਲ ਪੈਂਦਾ ਨਹੀਂ ਠੋਕੇ ਲਲਕਾਰਿਆਂ ਦਾ।
ਠੋਕੇ ਲਲਕਾਰਿਆਂ ਦਾ, ਠੋਕੇ ਲਲਕਾਰਿਆਂ ਦਾ, ਵਾਹ ਜੀ ਵਾਹ।
ਇੱਕ ਇੱਕ ਜਗ੍ਹਾ ਦੰਗਲ ਹੋਇਆ, ਮੁੰਡਾ ਤਗੜਾ ਸੀਗਾ, ਉਹਦੇ ਸਿਰ ਤੇ ਬਾਲ ਨਹੀਂ ਸੀਗੇ। ਦੂਜਾ ਮੱਲ ਕਹਿੰਦਾ ਮੈਂ ਨਹੀਂ ਇਹਦੇ ਨਾਲ ਘੁਲਣਾ, ਕਹਿੰਦਾ ਇਹ ਤਾਂ ਗੰਜਾ, ਇਹਦੇ ਸਿਰ ਤੇ ਬਾਲ ਨਹੀਂ ਹੈਗੇ। ਮੈਂ ਕਿਹਾ ਬਾਲਾਂ ਤੋਂ ਫੜ ਕੇ ਥੋੜੀ ਢਾਉਣਾ, ਐਸਾ ਦੀਆਂ ਗੱਲਾਂ। ਬੱਲੇ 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 ਬੱਲੇ, ਨਹੀਂ ਉਹ ਰਿਸ਼ਾ ਬਈ, ਤਾੜੀਆਂ ਲਾ ਦਿਓ ਜੋ ਸਵਾਦ ਆਉਂਦਾ।
ਏ ਬੱਲੇ ਬੱਲੇ ਬੱਲੇ, ਵਾਹ ਜੀ ਵਾਹ, ਸਿਆਣੇ ਸੱਚ ਕਹਿੰਦੇ ਆ।
ਢੋਲੀ ਵੀਰ, ਦਰਸ਼ਕੋ, ਇੱਕ ਤਾੜੀ ਸਾਡੀ ਦੰਗਲ ਕਮੇਟੀ ਦੇ ਨਾਂ ਤੇ ਲਾ ਦਿਓ। ਆਹ ਕੌਣ ਜਿੱਤਿਆ?
ਅਵਿਨਾਇਕ
ਆਵੀ ਨਾਇਕ ਯੂਪੀ ਅਖਾੜਾ ਪਾਲੋ ਮਜਾਰਾ, ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ।
ਉੱਤਰ ਪ੍ਰਦੇਸ਼ ਵਾਲਾ। ਜੇ ਕਰੋ ਲਖੋ ਦਾ ਪੀਰ ਦਾ ਬੋਲ ਸੱਚੇ ਦਰਬਾਰ ਕੀ, ਨਗਰ ਖੇੜੇ ਕੀ।
ਜੈ ਜੈ।
ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਰ ਸੁਧਾਰ, ਵਰਣੋ ਰਘੁਬਰ ਬਿਮਲ ਜਸੂ ਜੋ ਦੇ ਕੁਫਲ ਚਾਰ। ਬੁੱਧੀਹੀਨ ਤਨੁ ਜਾਨ ਕੇ ਮੈਂ ਸਿਮਰਾ ਪਵਨ ਕੁਮਾਰ, ਬਲ ਬੁੱਧੀ ਵਿਦਿਆ ਦੇ ਮੋਹੇ ਮੇਰੇ ਹਰੋ ਕਲੇਸ਼ ਬੇਕਾਰ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ Dangal committee, Dangal committee Hira Nagar ਨੂੰ ਵੱਡੀ ਮੁਬਾਰਕਬਾਦ ਹੈ।
Pure Punjab live TV, Khalsa sound Nanowal.
ਆਏ ਹੋਏ ਪਹਿਲਵਾਨਾਂ ਦਾ, ਦਰਸ਼ਕਾਂ ਦਾ, ਮੇਰੇ ਵੱਲੋਂ ਯਾਨੀ ਕਿ ਐਂਕਰ ਸ਼ੇਪ ਬੈਂਸ ਵੱਲੋਂ ਤੁਹਾਡਾ ਸਾਰਿਆਂ ਦਾ ਵੱਡਾ ਧੰਨਵਾਦ ਹੈ। ਅੱਜ ਦੇ ਦੰਗਲ ਦੇ ਵਿੱਚ ਪਹੁੰਚਣ ਦੇ ਲਈ ਦੰਗਲ ਕਮੇਟੀ ਨੂੰ ਵੱਡੀ ਮੁਬਾਰਕਬਾਦ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਐਨੀ ਸੇਵਾ ਪ੍ਰਵਾਨ ਕਰਿਓ ਐਂਕਰ ਸ਼ੇਪ ਬੈਂਸ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਕਹਿੰਦਾ ਫਤਿਹ ਦਾ ਜਵਾਬ ਫਤਿਹ ਹੀ ਦਿੰਦਾ, ਉਹਦੀ 84 ਕੱਟੀ ਜਾਂਦੀ ਐ। ਕਹਿੰਦੇ 32 ਦੰਦ ਫਤਿਹ ਬੁਲਾਉਣ ਵਾਲੇ ਦੇ, 32 ਦੰਦ ਫਤਿਹ ਪ੍ਰਵਾਨ ਕਰਨ ਵਾਲੇ ਦੇ, 10 ਉਂਗਲਾਂ ਫਤਿਹ ਬੁਲਾਉਣ ਵਾਲੇ ਦੀਆਂ, 10 ਉਂਗਲਾਂ ਫਤਿਹ ਪ੍ਰਵਾਨ ਕਰਨ ਵਾਲੇ ਦੀਆਂ। ਜਿਹੜਾ ਕਹਿੰਦੇ 32 ਦੇ 32 64 ਤੇ 10 10 20, ਇਹ 84 ਬਣ ਗਏ। ਜਿਹੜਾ ਕਹਿੰਦਾ ਫਤਿਹ ਜਵਾਬ ਫਤਿਹ ਦਿੰਦਾ ਏ, ਉਹਦੀ 84 ਕੱਟੀ ਜਾਂਦੀ ਏ।
ਭਾਈ ਜੀ ਦੀ 84 ਕਟਾਉਣੀ ਹੈ, ਫਤਿਹ ਜਵਾਬ ਫਤਿਹ ਨਾਲ ਦਿਓ। ਜੈਕਾਰਾ ਨਗਰ ਖੇੜੇ ਦਾ, ਬੋਲ ਸੱਚੇ ਦਰਬਾਰ ਕੀ। ਬਾਈ ਗੱਲਾਂ ਤੇਰੀਆਂ ਹੋਈ ਹੈ ਕਿ ਅੰਨਾ ਮਾਰੇ ਅੰਨੀ ਨੂੰ, ਮੁੱਕਾ ਵਜੇ ਥੰਮੀ ਨੂੰ। ਹਾਂ, ਹੁਣ ਤਾਂ ਦੰਗਲ ਨੇਪਰੇ ਚੜ ਗਿਆ। ਸਾਡਾ ਸ਼ਮੀ ਸਕਾਰਪੀਓ ਭਰਾ, ਸਾਡਾ ਜ਼ਿੰਦਗੀ ਦਾ ਯਾਰ, ਬਹੁਤ ਬਹੁਤ ਧੰਨਵਾਦ।